ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਵਾਹਿਗੁਰੂ ਬਾਬਾ ਜੀ। ਧੰਨ ਧੰਨ ਸਾਹਿਬ ਸ੍ਰੀ gurugovindsinghji ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਦਸਮ ਗ੍ਰੰਥ ਸਾਹਿਬ ਜੀਓ ਮਹਾਰਾਜ। ਵਾਹਿਗੁਰੂ ਜੀ, ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਜੀ ਨੇ ਅਪਾਰ ਕਿਰਪਾ ਕੀਤੀ। ਸਤਿਗੁਰ ਸੱਚੇ ਪਾਤਸ਼ਾਹ ਜੀਓ, ਆਪ ਜੀ ਨੇ ਆਪਣੇ ਪਵਿੱਤਰ ਰਸਨਾ ਤੋਂ ਉਚਾਰੀ ਹੋਈ ਬਾਣੀ ਸ੍ਰੀ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਹਿਜ ਪਾਠ ਅਰਥਾਂ ਸਮੇਤ ਪ੍ਰਾਰੰਭ ਕੀਤੇ ਹੋਏ ਹਨ। ਮਹਾਰਾਜ ਜੀ, ਕਿਰਪਾ ਕਰਨੀ ਚੜ੍ਹਦੀ ਕਲਾ ਦੇ ਵਿੱਚ ਸਹਿਜ ਪਾਠ ਸ੍ਰੀ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਰਥਾਂ ਸਮੇਤ ਸੰਪੂਰਨ ਕਰਾਉਣਾ ਜੀ। ਆਪ ਜੀ ਨੇ ਕਲਯੁਗੀ ਜੀਵਾਂ ਤੇ ਅਪਾਰ ਬਖਸ਼ਿਸ਼ ਕੀਤੀ। ਸ੍ਰੀ ਪਾਉਂਟਾ ਸਾਹਿਬ ਜੀ ਦੀ ਧਰਤੀ ਤੇ ਮਹਾਰਾਜ ਜੀ ਆਪ ਜੀ ਨੇ ਆਪਣੇ ਪਵਿੱਤਰ ਚਰਨ ਟਿਕਾ ਕੇ ਉਸ ਧਰਤੀ ਨੂੰ ਪਾਉਂਟਾ ਸਾਹਿਬ ਬਣਾਇਆ ਤੇ ਉਸ ਧਰਤੀ ਤੇ ਆਪ ਜੀ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਚਨਾ ਕੀਤੀ। ਮਹਾਰਾਜ ਜੀ, ਇਸੇ ਤਰ੍ਹਾਂ ਅੱਜ ਆਪਾਂ ਬਚਿੱਤਰ ਨਾਟਕ ਦੀ ਕਥਾ ਚੱਲ ਰਹੀ ਹੈ, ਅਧਿਆਏ ਚੌਦ੍ਹਵੇਂ ਤੇ ਜਾ ਕੇ ਸਮਾਪਤੀ ਹੋ ਜਾਣੀ ਹੈ। ਫਿਰ ਅਤ ਸ੍ਰੀ ਚੰਡੀ ਚਰਿੱਤਰ ਉਕਤ ਬਿਲਾਸ ਆਰੰਭ ਹੋ ਜਾਵੇਗੀ ਬਾਣੀ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਅਧਿਆਏ ਚੌਦ੍ਹਵੇਂ ਦੇ ਵਿੱਚ ਜੋ ਕੁਝ ਆਪਾਂ ਨੂੰ ਸਮਝਾ ਰਹੇ ਹਨ, ਉਸ ਦੇ ਬਾਬਤ ਪਹਿਲਾਂ ਕੁਝ ਵਿਚਾਰਾਂ ਨੇ, ਫਿਰ ਆਪਾਂ ਇਹਦਾ ਰਹਿੰਦਾ ਪਾਠ ਸੰਪੂਰਨ ਕਰਾਂਗੇ ਜੀ। ਮਹਾਰਾਜ ਕਹਿੰਦੇ, ਪਹਿਲੇ ਚੰਡੀ ਚਰਿੱਤਰ ਬਨਾਇਓ, ਨਖ ਸਿਖ ਤੇ ਕਰਮ ਭਾਖ ਸੁਣਾਇਓ। ਸੋਰ ਕਥਾ ਤਬ ਪ੍ਰਥਮ ਸੁਨਾਈ, ਅਬ ਚਾਹਤ ਫਿਰ ਕਰੋ ਵਡਾਈ। ਕਈ ਵਿਦਵਾਨਾਂ ਨੇ ਪਹਿਲੇ ਚੰਡੀ ਚਰਿੱਤਰ ਰਚਿਆ ਹੈ, ਮੈਂ ਉਸ ਕਥਾ ਨੂੰ ਆਦਿ ਤੋਂ ਅੰਤ ਤੱਕ ਵਰਣਨ ਕੀਤਾ ਹੈ। ਪਹਿਲੇ ਮੈਂ ਕਥਾ ਨੂੰ ਸੰਖੇਪ ਕਿਹਾ ਸੀ, ਹੁਣ ਫਿਰ ਇਸ ਨੂੰ ਵਿਸਤਾਰ ਨਾਲ ਕਹਿਣਾ ਚਾਹੁੰਦਾ ਹਾਂ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥ ਹੈ ਸਰਬ ਕਾਲ ਕੀ ਬੇਨਤੀ ਵਰਣਨ ਨਾਮ ਚੌਦਮ ਧਿਆਏ ਸਮਾਪਤ ਸਤ ਸ਼ੁਭਮ ਸਤ ਅਬਜੂ। ਸ੍ਰੀ ਬਚਿੱਤਰ ਨਾਟਕ ਗ੍ਰੰਥ ਸਰਬਕਾਲ ਨੂੰ ਬੇਨਤੀ ਅਧਿਆਏ ਚੌਦਵਾਂ ਮਹਾਰਾਜ ਜੀ ਕਹਿੰਦੇ ਸਮਾਪਤ ਹੁੰਦਾ ਹੈ। ਭਾਵ ਅਰਥ, ਇਸ ਬਚਿੱਤਰ ਨਾਟਕ ਬਾਣੀ ਵਿੱਚ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਨੇ ਸ੍ਰਿਸ਼ਟੀ ਦੀ ਰਚਨਾ ਕਿਸ ਤਰ੍ਹਾਂ ਹੋਈ, ਦੈਂਤਾਂ, ਦੇਵਤਿਆਂ, ਅਵਤਾਰਾਂ, ਸ੍ਰੀ ਰਾਮ ਜੀ, ਲਹੂ ਕੁਸ ਕਈ ਰਾਜਿਆਂ, ਬੇਦੀ ਵੰਸ਼ ਦੀ ਉਤਪਤੀ ਦਾ ਵਰਣਨ ਕੀਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਨੌਵੇਂ ਜਾਮੇ ਦਾ ਵੀ ਜ਼ਿਕਰ ਕੀਤਾ ਬਚਿੱਤਰ ਨਾਟਕ ਦੇ ਅੰਦਰ ਵੀ ਕਿਸ ਤਰ੍ਹਾਂ ਜੋਤ ਕਲਯੁਗ 'ਚ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਪ੍ਰਗਟ ਹੋਏ। ਫੇਰ ਮਹਾਰਾਜ ਜੀ ਕਹਿੰਦੇ ਅਸੀਂ ਇਹ ਬਚਿੱਤਰ ਨਾਟਕ ਦੇ ਅੰਦਰ ਅਬ ਮੈਂ ਆਪਣੀ ਕਥਾ ਵਖਾਨੋ ਤਬ ਸਾਧਤ ਜਹ ਵਿਦ ਮੋਹਿ ਆਨੋ। ਮਹਾਰਾਜ ਜੀ ਕਹਿੰਦੇ ਮੈਂ ਆਪਣੇ ਜਨਮ ਦੀ ਕਥਾ ਵੀ ਕਹੀ ਹੈ। ਅਕਾਲ ਪੁਰਖ ਦੀ ਆਗਿਆ ਨਾਲ ਇਸ ਮਾਤ ਲੋਕ ਵਿੱਚ ਅਵਤਾਰ ਧਰਨ ਤੇ ਭੰਗਾਣੀ ਦਾ ਯੁੱਧ ਮਹਾਰਾਜ ਜੀ ਨੇ ਵਰਣਨ ਕੀਤਾ, ਜਿਹੜਾ ਪੌਂਟਾ ਸਾਹਿਬ ਦੀ ਧਰਤੀ ਤੇ ਹੋਇਆ। ਹਸੈਨੀ ਤੇ ਨਦੌਣ ਦੀ ਜੰਗ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬੜੀ ਵਿਸਤਾਰ ਦੇ ਨਾਲ ਲਿਖੀ ਹੈ। anandpursahib ਵੀ ਚੜ੍ਹ ਕੇ ਆਉਣ ਵਾਲੇ ਅਨੇਕਾਂ ਪਾਪੀ ਮਹਾਰਾਜ ਕਹਿੰਦੇ ਕੋਈ ਤਾਂ ਰਸਤੇ 'ਚ ਹੀ ਮਰ ਗਏ, ਕੋਈ anandpursahib ਜਿਹੜਾ ਪਹੁੰਚ ਸਕਿਆ ਉਹ ਸਾਡਾ ਸੇਵਕ ਬਣ ਗਿਆ। ਐਸੀ ਕਿਰਪਾ ਮਹਾਰਾਜ ਕਹਿੰਦੇ ਹੋਈ। ਇਸ ਬਾਣੀ ਦੇ ਆਰੰਭ ਦੇ ਪਹਿਲੇ ਅਧਿਆਇ ਵਿੱਚ ਆਪ ਨੇ ਅਕਾਲ ਪੁਰਖ ਦੀ ਉਸਤਤੀ ਕੀਤੀ ਹੈ, ਫਿਰ ਬਾਕੀ ਦੇ ਸਮਾਚਾਰ ਲਿਖੇ ਹਨ। ਇਸ ਬਾਣੀ ਦੇ ਅੰਤਲੇ ਅਧਿਆਇ ਵਿੱਚ ਵੀ ਪ੍ਰਭੂ ਦੀ ਉਪਮਾ ਕਰਕੇ ਸਮਾਪਤੀ ਕੀਤੀ ਹੈ। ਅਧਿਆਇ ਚੌਦਵਾਂ ਸਰਬ ਕਾਲ ਨੂੰ ਬੇਨਤੀ ਚੌਪਈ। ਸਰਬ ਕਾਲ ਸਭ ਸਾਧ ਉਬਾਰੇ, ਦੁੱਖ ਦੇ ਕੇ ਦੋਖੀ ਸਭ ਮਾਰੇ। ਆਦਿ ਪੁੱਤ ਗਤ ਭਗਤਨ ਦਿਖਰਾਈ, ਸਭ ਸੰਕਟ ਤੇ ਲੈ ਬਚਾਈ। ਹਰ ਸਮੇਂ ਅੰਦਰ ਵਾਹਿਗੁਰੂ ਨੇ ਭਗਤਾਂ ਦੀ ਰੱਖਿਆ ਕੀਤੀ ਹੈ, ਉਹਨਾਂ ਦੇ ਦੋਖੀਆਂ ਨੂੰ ਦੁੱਖ ਦੇ ਕੇ ਪ੍ਰਭੂ ਨੇ ਮਾਰਿਆ ਹੈ। ਵਾਹਿਗੁਰੂ ਨੇ ਆਪਣੀ ਅਚਰਜਤਾ ਭਰੀ ਗਤੀ ਭਗਤਾਂ ਨੂੰ ਦਿਖਾਈ ਹੈ ਤੇ ਉਹਨਾਂ ਨੂੰ ਹਰ ਸੰਕਟ ਤੋਂ ਬਚਾ ਲਿਆ ਹੈ। ਸਭ ਸੰਕਟ ਤੇ ਸੰਤ ਬਚਾਏ, ਸਭ ਕੰਟਕ ਕੰਟਕ ਜਿਮ ਘਾਏ। ਦਾਸ ਜਨ ਮੋਹਿ ਕਰੀ ਸਹਾਇ, ਆਪ ਹਾਥ ਦੇ ਲਿਓ ਬਚਾਏ। ਪ੍ਰਭੂ ਨੇ ਸਾਰੇ ਘਾਟਾਂ ਤੋਂ ਸੰਤਾਂ ਨੂੰ ਬਚਾਇਆ ਹੈ। ਭਗਤਾਂ ਦੇ ਸਾਰੇ ਦੁੱਖਾਂ ਨੂੰ ਉਸਨੇ ਕੰਡਿਆਂ ਵਾਂਗੂ ਨਾਸ਼ ਕਰ ਦਿੱਤਾ ਹੈ। ਆਪਣਾ ਸੇਵਕ ਜਾਣ ਕੇ ਵਾਹਿਗੁਰੂ ਨੇ ਹਰ ਸਮੇਂ ਮੇਰੀ ਸਹਾਇਤਾ ਕੀਤੀ ਹੈ ਤੇ ਆਪਣਾ ਹੱਥ ਦੇ ਕੇ ਹਰ ਔਕੜ ਤੋਂ ਮੈਨੂੰ ਬਚਾਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਇਹ ਨਹੀਂ ਵੀ ਜਿਸ ਤਰ੍ਹਾਂ ਉਸ ਰੂਪ ਵੇਲੇ ਹੀ ਮਹਾਰਾਜ ਨੇ ਰੱਖਿਆ ਕੀਤੀ, ਮਹਾਰਾਜ ਤਾਂ ਅੱਜ ਵੀ ਰੱਖਿਆ ਕਰਦੇ ਨੇ। ਧੰਨ ਗੁਰੂ ਕਲਗੀਧਰ ਮਹਾਰਾਜ ਕਿਤੇ ਗਏ ਨਹੀਂ, ਇੱਥੇ ਹੀ ਪ੍ਰਤੱਖ ਹਨ। ਜਿਸ ਤਰ੍ਹਾਂ ਆਪਾਂ ਅੱਜ ਦੇਖਦੇ ਹਾਂ ਖਡੂਰ ਸਾਹਿਬ ਦੀ ਧਰਤੀ ਤੇ ਫਰੀਦਕੋਟ ਸਾਹਿਬ ਦੀ ਧਰਤੀ, ਫਰੀਦਕੋਟ ਦੀ ਧਰਤੀ ਜਿੱਥੇ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਪਿਤਾ ਜੀ ਭਾਈ ਬੇਅੰਤ ਸਿੰਘ ਜੀ ਨੇ, ਕਿਸ ਤਰ੍ਹਾਂ ਉਹ ਪਾਪਣ ਤੋਂ ਬਦਲਾ ਲਿਆ। ਇੱਕ ਜੂਨ ਆ ਰਹੀ ਹੈ ਤਾਂ ਸਾਡਾ ਸਭ ਦਾ ਫਰਜ਼ ਬਣਦਾ ਹੈ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਵੋਟਾਂ ਪਾ ਕੇ ਫਤਿਹ ਕਰਾਉਣੀ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਜਿਹੜੇ ਲੋਕਾਂ ਨੂੰ, ਸੰਗਤਾਂ ਨੂੰ, ਜਿਹੜੇ ਲੋਕ ਨਸ਼ਈ ਹੋ ਚੁੱਕੇ ਸਨ, ਉਹਨਾਂ ਨੂੰ ਰੋਕ ਰੋਕ ਕੇ, ਨਸ਼ੇ ਤੋਂ ਰੋਕ ਕੇ ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਛਕਾ ਰਹੇ ਸਨ, ਪਰ ਮੌਕੇ ਦੀਆਂ ਸਰਕਾਰਾਂ ਨੇ ਉਹਨਾਂ ਤੇ ਵੀ ਐਨ ਐਸ ਏ ਲਾ ਦਿੱਤੀ। ਸੋ ਇਸੇ ਤਰ੍ਹਾਂ ਭਾਈ ਧੰਨ ਗੁਰੂ ਕਲਗੀਧਰ ਮਹਾਰਾਜ ਕਹਿੰਦੇ ਫਿਰ ਅਸੀਂ ਆਪਣੇ ਭਗਤਾਂ ਦੀ ਆਪ ਰੱਖਿਆ ਕਰਦੇ ਹਾਂ। ਆਪ ਜੋ ਜੋ ਮੈਂ ਲਖੇ ਤਮਾਸਾ, ਸੋ ਸੋ ਕਰੇ ਤੁਮੇ ਅਰਦਾਸਾ। ਜੋ ਪ੍ਰਭ ਕਿਰਪਾ ਕਠਾਸ ਦਿਖੇ ਹੈ, ਸੋ ਤਬ ਦਾਸ ਉਚਾਰਤ ਜੈ ਹੈ। ਹੁਣ ਤੱਕ ਮੈਂ ਜੋ ਜੋ ਕੌਤਕ ਵੇਖੇ ਹਨ ਉਹ ਮੈਂ ਤੁਹਾਨੂੰ ਦੱਸਦਾ ਹਾਂ। ਹੇ ਪ੍ਰਭੂ, ਜੇ ਤੁਸੀਂ ਮੇਰੇ ਤੇ ਮਿਹਰ ਦੀ ਦ੍ਰਿਸ਼ਟੀ ਰੱਖੋਗੇ ਤਾਂ ਮੈਂ ਆਪ ਦਾ ਸੇਵਕ ਉਹਨਾਂ ਸਾਰੇ ਕੌਤਕਾਂ ਦਾ ਵਰਣਨ ਕਰਾਂਗਾ। ਜਹ ਜਹ ਵਿਦ ਮੈਂ ਲਖੇ ਤਮਾਸਾ, ਚਾਹਤ ਤਿਨ ਕੋ ਕੀਓ ਪ੍ਰਕਾਸ਼ਾ। ਜੋ ਜੋ ਜਨਮ ਪੂਰਬਲੇ ਹੇਰੇ, ਕਹਿਓ ਸੋ ਪ੍ਰਭ ਪਰ ਪਰਾਕਰਮ ਤੇਰੇ। ਜਿਸ ਤਰ੍ਹਾਂ ਦੇ ਕੌਤਕ ਮੈਂ ਸੰਸਾਰ ਵਿੱਚ ਵੇਖੇ ਹਨ ਉਹ ਸਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਆਪਣੇ ਬਜ਼ੁਰਗਾਂ ਦੇ ਜਿਹੜੇ ਜਿਹੜੇ ਜਨਮ ਮੈਂ ਪਹਿਲਾਂ ਹੋਏ ਵੇਖੇ ਹਨ ਉਹਨਾਂ ਸਾਰਿਆਂ ਦਾ ਵਰਣਨ ਹੇ ਪ੍ਰਭੂ ਮੈਂ ਆਪ ਦੀ ਕਿਰਪਾ ਨਾਲ ਕਰਾਂਗਾ। ਸਰਬ ਕਾਲ ਹੈ ਪਿਤਾ ਅਪਾਰਾ, ਦੇਵ ਕਾਲ ਕਾ ਮਾਤ ਹਮਾਰਾ। ਮਨੁਆ ਗੁਰਮੁਰ ਮਨਸਾ ਮਾਈ, ਜਨਮੋ ਕੋ ਸੁਭ ਕਿਰਿਆ ਪੜ੍ਹਾਈ। ਜੋ ਸਭ ਦਾ ਕਾਲ ਕਰਨ ਵਾਲਾ ਅਪਾਰ ਵਾਹਿਗੁਰੂ ਹੈ ਉਹ ਮੇਰਾ ਪਿਤਾ ਹੈ। ਧੰਨ ਗੁਰੂ ਕਲਗੀਧਰ ਮਹਾਰਾਜ ਕਹਿੰਦੇ ਅਕਾਲ ਪੁਰਖ ਦੀ ਮਹਾਸ਼ਕਤੀ ਮੇਰੀ ਮਾਤਾ ਹੈ, ਸੁੱਧ ਮਨ ਮੇਰਾ ਗੁਰੂ ਹੈ ਤੇ ਚੰਗੀ ਬੁੱਧੀ ਗੁਰ ਇਸਤਰੀ ਮਾਤਾ ਹੈ, ਜਿਸ ਨੇ ਮੈਨੂੰ ਸ਼ੁਭ ਕਰਨੀ ਦੀ ਸਿੱਖਿਆ ਦਿੱਤੀ ਹੈ। ਜਬ ਮਨਸਾ ਮਨ ਮਹਾ ਵਿਚਾਰੀ, ਗੁਰ ਮਨੁਆ ਕਹਿ ਕਹੋ ਸੁਧਾਰੀ। ਜੇ ਜੇ ਚਰਿੱਤਰ ਪ੍ਰਾਤਨ ਲਹੇ, ਤੇ ਤੇ ਅਬ ਚਹੀਅਤ ਹੈ ਕਹੇ। ਜਦੋਂ ਪਵਿੱਤਰ ਤੇ ਉਜਲ ਬੁੱਧੀ ਦੀ ਮੇਰੇ ਤੇ ਕਿਰਪਾ ਹੋਈ ਤਦ ਗੁਰੂ ਮਨ ਦੇ ਕਹਿਣ ਤੇ ਮੈਂ ਸਭ ਕਥਾਵਾਂ ਬੜੇ ਚੰਗੇ ਢੰਗ ਨਾਲ ਕਹਿੰਦਾ ਹਾਂ। ਪੁਰਾਤਨ ਅਵਤਾਰਾਂ ਦੇ ਜਿਹੜੇ ਜਿਹੜੇ ਕੌਤਕ ਮੈਂ ਵੇਖੇ ਹਨ ਉਹ ਹੁਣ ਮੈਂ ਸਾਰੇ ਕਹਿਣਾ ਚਾਹੁੰਦਾ ਹਾਂ। ਸਰਬ ਕਾਲ ਕਰੁਣਾ ਤਬ ਭਰੇ, ਸੇਵਕ ਜਾਨ ਦਇਆ ਰਸ ਢਰੇ।
ਜੋ ਜੋ ਜਨਮ ਪੂਰਬਲੋ ਭਇਓ, ਸੋ ਸੋ ਸਭ ਸਮਰਨ ਕਰ ਧਇਓ। ਸਰਬ ਕਾਲ ਵਿੱਚ ਕਾਇਮ ਰਹਿਣ ਵਾਲੇ ਅਕਾਲ ਪੁਰਖ ਨੇ ਮੇਰੇ ਤੇ ਦਇਆ ਕੀਤੀ ਤੇ ਆਪਣਾ ਸੇਵਕ ਜਾਣ ਕੇ ਮਿਹਰ ਦੇ ਰਸ ਦੀ ਵਰਖਾ ਕੀਤੀ। ਪਿਛਲੇ ਯੁੱਗਾਂ ਵਿੱਚ ਜਿਹੜੇ ਜਿਹੜੇ ਮੇਰੇ ਅਵਤਾਰ ਹੁੰਦੇ ਰਹੇ ਹਨ, ਉਹ ਸਾਰੇ ਪ੍ਰਭੂ ਨੇ ਮੈਨੂੰ ਯਾਦ ਕਰਾ ਦਿੱਤੇ ਹਨ। ਮੋਕੋ ਇਤੀ ਹੁਤੀ ਕੈ ਸੁਦੰ, ਜਸ ਪ੍ਰਭ ਦਈ ਕਿਰਪਾ ਕਰ ਬੁੱਧੰ। ਸਰਬ ਕਾਲ ਤਾ ਭੈ ਦਿਆਲਾ, ਲੋ ਰਸ ਹਮਕੋ ਸਭ ਕਾਲਾ। ਮੈਨੂੰ ਇੰਨੀ ਸੋਝੀ ਕਿੱਥੇ ਸੀ ਜਿੰਨੀ ਕਿ ਪ੍ਰਭੂ ਨੇ ਆਪ ਕਿਰਪਾ ਕਰਕੇ ਮੈਨੂੰ ਬਖਸ਼ੀ ਹੈ। ਸਭ ਦੇ ਕਾਲ ਰੂਪ ਪ੍ਰਭੂ ਨੇ ਮੇਰੇ ਉੱਤੇ ਦਿਆਲਤਾ ਕੀਤੀ ਹੈ। ਹਰ ਸਮੇਂ ਉਸ ਪ੍ਰਕਾਸ਼ ਰੂਪ ਵਾਹਿਗੁਰੂ ਦੀ ਮੇਰੇ ਤੇ ਰੱਖਿਆ ਹੁੰਦੀ ਰਹੀ ਹੈ। ਸਰਬ ਕਾਲ ਰਸਾ ਸਭ ਕਾਲਾ, ਲੋ ਰਸ ਸਰਬ ਦਾ ਵਿਸਾਲਾ। ਢੀਠ ਢੀਠ ਭਇਓ ਤਬ ਕਿਰਪਾ ਲਖਾਈ, ਐਂਡੋ ਫਿਰੋ ਸਭਨ ਪਹੁ ਰਾਈ। ਸਰਬਕਾਲੀ ਪ੍ਰਮਾਤਮਾ ਜੀ ਦੀ ਹਰ ਸਮੇਂ ਮੇਰੇ ਤੇ ਰੱਖਿਆ ਹੈ। ਹੇ ਲੋ ਪ੍ਰਕਾਸ਼ ਰੂਪ ਵਾਹਿਗੁਰੂ, ਤੂੰ ਸਦਾ ਮੇਰਾ ਰਾਖਾ ਹੈ। ਤੇਰੀ ਕਿਰਪਾ ਨਾਲ ਮੈਂ ਇੰਨਾ ਬੇਖੌਫ ਹੋ ਗਿਆ ਹਾਂ ਕਿ ਮੈਂ ਸਭ ਦਾ ਰਾਜਾ ਬਣ ਕੇ ਨਿਸੰਗ ਹੋ ਕੇ ਫਿਰਦਾ ਹਾਂ। ਜਹ ਜਹ ਬਿਧ ਜਨ ਮਨ ਸੁਧਿਆਈ, ਤਿਮ ਤਿਮ ਕਹੇ ਗ੍ਰੰਥ ਬਨਾਈ। ਪ੍ਰਥਮੈ ਸਤਜੁਗ ਜਹ ਬਿਧ ਲਹਾ, ਪ੍ਰਥਮੈ ਦੇਵ ਚਰਿਤ੍ਰ ਕੋ ਕਹਾ। ਜਿਸ ਜਿਸ ਤਰ੍ਹਾਂ ਮੈਨੂੰ ਅਵਤਾਰਾਂ ਦੇ ਜਨਮਾਂ ਦੀ ਸੋਝੀ ਆਈ, ਉਸੇ ਤਰ੍ਹਾਂ ਮੈਂ ਗ੍ਰੰਥ ਬਣਾ ਕੇ ਉਹਨਾਂ ਦਾ ਵਰਣਨ ਕੀਤਾ ਹੈ। ਪਹਿਲਾਂ ਸਤਜੁਗ ਵਿੱਚ ਵਰਤਿਆ ਕੌਤਕ ਜਿਵੇਂ ਮੈਂ ਜਾਣਿਆ ਹੈ, ਉਹ ਮੈਂ ਦੇਵੀ ਦੇ ਪਹਿਲੇ ਚਰਿੱਤਰ ਵਿੱਚ ਕਹਾਂਗਾ। ਪਹਿਲੇ ਚੰਡੀ ਚਰਿੱਤਰ ਬਨਾਇਓ, ਨਖ ਸਿੱਖ ਤੇ ਕਰਮ ਭਾਗ ਸੁਣਾਇਓ। ਸੋਰ ਕਥਾ ਤਬ ਪ੍ਰਥਮ ਸੁਣਾਈ, ਅਬ ਚਾਹਤ ਫਿਰ ਕਰੋ ਵਡਾਈ। ਕਈ ਵਿਦਵਾਨਾਂ ਨੇ ਪਹਿਲੇ ਚੰਡੀ ਚਰਿੱਤਰ ਰਚਿਆ ਹੈ। ਮੈਂ ਉਸ ਕਥਾ ਨੂੰ ਆਦਿ ਤੋਂ ਅੰਤ ਤੱਕ ਵਰਣਨ ਕੀਤਾ ਹੈ। ਪਹਿਲੇ ਮੈਂ ਕਥਾ ਨੂੰ ਸੰਖੇਪ ਕਿਹਾ ਸੀ, ਹੁਣ ਫਿਰ ਉਸ ਨੂੰ ਵਿਸਤਾਰ ਨਾਲ ਕਹਿਣਾ ਚਾਹੁੰਦਾ ਹਾਂ। ਸੋ ਇਸ ਤਰ੍ਹਾਂ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਬਚਿੱਤਰ ਨਾਟਕ ਦੀ ਸਮਾਪਤੀ ਕਰਦੇ ਹਨ। ਫਿਰ ਅੱਗੇ ਜਾ ਕੇ ਅਥ ਸ੍ਰੀ ਚੰਡੀ ਚਰਿੱਤਰ ਉਕਤ ਵਿਲਾਸ ਲਿਖੇ ਤੇ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਇਹ ਕਥਾ ਆਰੰਭ ਹੋ ਜਾਵੇਗੀ। ਸੋ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਨੇ ਆਪਣੇ ਤੇ ਅਪਾਰ ਕਿਰਪਾ ਕੀਤੀ।
ਆਪਾਂ ਇੱਥੋਂ ਤੱਕ ਦੋ ਸੌ ਸੱਤਰ ਅੰਗ ਤੱਕ ਬਾਣੀ ਸੰਪੂਰਨ ਹੋਈ ਹੈ ਸਹਿਜ ਪਾਠ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ। ਸੋ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਆਪਣੇ ਸਾਰਿਆਂ ਤੇ ਕਿਰਪਾ ਕਰਨ। ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ, ਸੱਚ ਧਰਮ ਦੀ ਯਾਹਰਾ ਮੂਰਤ ਗੁਰੂ ਗੋਬਿੰਦ ਖਵਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਡੁੱਬਦਾ ਧਰਮ ਬਚਾਇਆ, ਚਾਰੇ ਪੁੱਤਰ ਵਾਰ ਧਰਮ ਤੋਂ ਫਿਰ ਵੀ ਰੱਬ ਦਾ ਸ਼ੁਕਰ ਮਨਾਇਆ। ਦੇ ਕੇ ਪਹੁਲ ਖੰਡੇ ਦੀ ਖਾਲਸਾ ਪੰਥ ਸਜਾਇਆ, ਤਾਂਹੀਓ ਕਲਗੀਆਂ ਵਾਲੇ ਪਾਤਸ਼ਾਹ ਜੀ ਤੈਨੂੰ ਸਭ ਨੇ ਸੀਸ ਝੁਕਾਇਆ। ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਸੋ ਇੱਕੋ ਬੇਨਤੀ ਹੈ ਫਰੀਦਕੋਟ ਦੀਆਂ ਸੰਗਤਾਂ ਤੇ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਕ ਜੂਨ ਨੂੰ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਅਟੈਕ ਉੱਨੀ ਸੌ ਚੁਰਾਸੀ ਦਾ, ਉਸ ਦਾ ਬਦਲਾ ਲੈ ਸਕੀਏ। ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਤੇ ਭਾਈ ਸਾਹਿਬ ਭਾਈ ਅੰਮ੍ਰਿਤ ਸਿੰਘ ਖਾਲਸਾ ਜੀ ਨੂੰ ਵੋਟ ਪਾ ਕੇ। ਸੋ ਪੰਥ ਦਾ ਮਿਹਣਾ ਆਪਾਂ ਕਦੇ ਵੀ ਨਹੀਂ ਲੈਣਾ। ਪੰਥ ਦੀ ਹਮੇਸ਼ਾ ਹੀ ਚੜ੍ਹਦੀ ਕਲਾ ਰਹਿਣੀ ਹੈ। ਪੰਥ ਹੈ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਇਸ ਨੀਂਹ ਦੀ। ਇਸ ਪੰਥ ਦੀ ਨੀਂਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਰੱਖੀ ਤੇ ਫਿਰ ਇਸ ਪੰਥ ਦੀ ਨੀਂਹ ਨੂੰ ਸੰਪੂਰਨ ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪਹੁਲ ਦਾ ਅੰਮ੍ਰਿਤ ਦੇ ਕੇ ਕੀਤਾ। ਉਹ ਪੰਥ ਹੈ ਬਾਜਾਂ ਵਾਲੇ ਦਾ ਹੈ। ਇਹ ਪੰਥ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਇਹ ਪੰਥ ਨੂੰ ਨਾ ਕੋਈ ਖਤਰਾ ਹੈ ਤੇ ਨਾ ਹੀ ਪੰਥ ਨੂੰ ਕੋਈ ਖਤਰਾ ਰਹੇਗਾ। ਪੰਥ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਖੰਡਾ ਜਾ ਕੇ ਹਾਥ ਮੇਂ ਕਲਗੀ ਸੋਹੇ ਸੀਸ, ਸੋ ਹਮਰੀ ਰਸਿਆ ਕਰੇ ਗੁਰੂ ਕਲਗੀਧਰ ਜਗਦੀਸ਼। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਸੀਸ ਚਲੇਂਗੇ ਸਤਰ ਚਲੇਂਗੇ ਸੀਸ ਪਰ ਬੜੀ ਕਰੇਗੀ ਮੌਜ। ਸਥਰ ਵੀ ਝੱਲਣਗੇ ਭਾਈ ਤੇ ਹਜ਼- ਉਸ ਪਾਰਲੀਮੈਂਟ ਵਿੱਚ ਖਾਲਸਾ ਬੈਠੇਗਾ, ਚੜ੍ਹਦੀ ਕਲਾ ਦੇ ਵਿੱਚ ਬੈਠੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।